ਨਾਨਕ ਲੈ ਜਾਉ। ਆਪੇ ਵੀ ਆਪੇ ਗਾਉ, ਨਾਨਕ ਹੁਕਮੀ ਆਉ ਜਾਉ, ਤੀਰਥ ਪਰੈ ਦਾਨ, ਜੇ ਕੋ ਪਾਵੈ ਤਾ ਮਾਨ। ਸੁਣਿਆ ਬੋਲਿਆ ਮਨ ਕੀਤਾ ਭਾਉ, ਅੰਤਰ ਆਸੀ ਤੁਮਾ ਨਾਉ, ਸਰਵਣ ਕੀੜੇ ਮੈਂ ਨਾਹੀ ਕੋਈ, ਕੰਠ ਕੀਤੇ ਭਗਤਾਂ ਹੋਏ। ਸੁਣਵਾਰ ਗੁਣ ਸਰੋਤੀ ਮਾਉ ਕਰੁਣ ਜਿਸੋ ਆਕਾਰ।
ਇਹ ਹੈ ਗੁਰਦੁਆਰਾ ਕਰੀਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਲਿੱਤਰ।
ਵੇਦ ਮੈ ਆਵਣ ਹੋਏ ਭਰਾ
ਅੰਮ੍ਰਿਤ ਵੇਲੇ ਦੀ ਗੁਰਬਾਣੀ ਚੱਲਦੀ ਆ।
ਸਿਆਣਾ ਵੱਡਾ ਤੇ ਵੱਡੀ ਨਾਈ ਕੀਤਾ ਜਾ ਹੋਵੈ, ਨਾਨਕ ਦੇ ਕੋ ਜਾਣੈ ਵੇਖੈ ਆਨੰਦ ਹੋਵੈ।
ਅੰਮ੍ਰਿਤ ਵੇਲੇ ਦਾ ਹੁਕਮਨਾਮਾ, ਅੰਮ੍ਰਿਤ ਵੇਲੇ ਦੀ ਬਾਣੀ, ਗੁਰਬਾਣੀ ਚੱਲਦੀ।
ਲੇਖਾ ਹੋਇ ਤਾਂ ਲਿਖੀਐ, ਲੇਖੈ ਹੋਈ ਬਣਾਸ, ਨਾਨਕ ਵੱਡਾ ਆਖੀਐ ਆਪੀ ਜਾਣੈ। ਅੰਤ ਨ ਸਿਫਤੀ ਕਹਿਣ ਅੰਤੋ, ਅੰਤ ਨ ਕਰਣੈ ਦੇਣਾ ਅੰਤੋ, ਅੰਤ ਨ ਵੇਖਣ ਸੁਣਨਾ ਅੰਤੋ, ਅੰਤ ਨ ਜਾਪੈ ਕੈ ਮਨ ਮੰਤੋ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੀਤੇ ਬਿਲਲਾਹੀ, ਤਾ ਕੀ ਅੰਤ ਨ ਪਾਏ ਜਾਏ। ਇਹੋ ਅੰਤ ਨ ਜਾਣੈ ਕੋਈ, ਬਹੁਤਾ ਕਹੀਐ ਬਹੁਤਾ ਹੋਈ, ਵੱਡਾ ਤੈ ਉੱਚਾ ਥਾਉ, ਉੱਚੇ ਉਪਰੀ ਉੱਚਾ ਨਾਉ। ਨਦਰੀ ਕਰਮੀ ਦਾਤ ਬਹੁਤਾ ਕਿਆ ਨਾ ਜਾਈ, ਵੱਡਾ ਦਾਤ ਹੈ ਵੇਕਾਰ। ਕੀਤੇ ਲੈ ਲੈ ਮੁਕਰ ਪਾਏ, ਕੀਤੇ ਮੂਰਖ ਖਾਈ ਖਾਏ, ਕੀਤੇ ਅੰਧ ਪੂਤ ਮਾਰੇ, ਪੇਦਾ ਤੇਰੀ ਦਾਤਾਰ। ਬੰਦ ਗਲਾਤੀ ਬਣ ਹੋਏ, ਉਰਾ ਨ ਸਕੈ ਕੋਈ, ਜੇ ਕੋ ਖਾਏ ਕੀ ਆਖਣ ਪਾਏ, ਉਹ ਜਾਣੈ ਜਿਥੀ ਆਵ ਕੋਏ, ਆਪੇ ਜਾਣੈ ਆਪੇ ਦੇ, ਆਖੈ ਦੇ ਪੇ ਕਈ ਕੇ। ਜਿਨੋ ਅਸ ਤਲਾਨਾ ਪਾਸਾਈ ਪਾਸਾਉ, ਮੁਲ ਸਰਬ ਗੁਣ ਮੁਲ ਵਾਪਾਰ, ਮੁਲ ਵਾਪਾਰੀ ਮੁਲ ਭੰਡਾਰ। ਮੁਲ ਆਵ ਹੈ ਮੁਲ ਜਾਹੀ, ਮੁਲ ਪਾਇ ਮੁਲ ਸਮਾਈ, ਮੁਲ ਕਰ ਮੁਲ ਦੀਵਾਨ, ਮੁਲ ਕਰ ਮੁਲ ਪਰਵਾਰ। ਅਮਲ ਮਲ ਮੁਲ ਮੀਤਾਨ, ਮੁਲ ਕਰ ਮੁਲ ਪਰਮਾਨ, ਮੁਲ ਮੁਲ ਆਖਿਆ ਨ ਜਾਈ, ਆਖ ਆਖ ਰਹੇ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਲੇ ਵਿਗਿਆਨ, ਆਖੈ ਪਰਮੀ ਆਖੈ ਇੰਦ, ਆਖੈ ਗੋਪੀ ਤੈ ਗੋਬਿੰਦ। ਆਖੈ ਇਸਤਰੀ ਆਖੈ ਸਿੱਧ, ਆਖੈ ਕੀਤੇ ਕੀਤੇ ਬੁੱਧ, ਆਖੈ ਦਾਨਵ ਆਖੈ ਜੀਵ, ਆਖੈ ਨਰ ਜਨ ਸੀਵ।
ਇਹ ਸੱਚਖੰਡ ਸਾਹਿਬ ਮਹਾਰਾਜ।
ਕੀਤੇ ਆਖੈ ਆਖਣ ਪਾਈ, ਕੀਤੇ ਕਹਿ ਕਹਿ ਉੜ ਜਾਏ, ਕੀਤੇ ਕੀਤੇ ਵਰ ਕਰੇ, ਤਾਕਤ ਕਹੈ ਕਈ ਕੇ, ਜੇਵਡ ਪਾਵੈ ਤੇਵਡ ਹੋਈ, ਨਾਨਕ ਜਾਣੈ ਸਾਚਾ ਸੋਈ। ਜੇ ਕੋ ਆਖੈ ਬੋਲ ਵਿਗਾੜ, ਤਨ ਕੇ ਦਰਗਾ ਵਾਰਾ ਗਾਵਾਰ, ਸੁ ਕੀ ਹਾ ਸੁ ਕਰ ਕੀ ਹਾ, ਜੁ ਦਰ ਸਮੁੱਲੀ ਵਾਜੇ। ਕਿਤੇ ਰਾਗ ਲਈ ਤੋ ਗਈਅਨ, ਕਿਤੇ ਗਾਵਣ ਹਰੀ ਗਾਇ, ਤੁ ਨ ਬਣੀ ਵੈਦ ਅੰਤਰ ਗਾਵੈ ਰਾਜਾ ਧਰਮ ਦਵਾਰੀ ਗਾਵੈ ਜਤ ਗਉਤਰੇ ਜਾਣੈ ਲੈ ਲੈ ਧਰਮ ਵਿਚਾਰੀ ਗਾਵੈ ਇਤਰ ਵਰਮਾ ਦੇਵੀ ਸੰਸਥਾ ਸਵਾਰੇ ਅੰਦਰ ਨਾਲੇ ਗਾਵੈ ਜੈ ਸਮਾਧੀ ਅੰਦਰ ਗਾਵਨ ਸਾਧ ਵਿਚਾਰੀ ਗਾਵਨ ਜਤੀ ਅਤੀ ਸੰਤੋਖੀ ਗਾਵੈ ਬਰਦੂਰਾ ਗਾਵੈ ਕੌਣੀ ਚਾਰੀ ਗਾਵੈ ਕਨਮ ਵਰ ਪੰਡਾ ਕਰ ਕਰ ਰਖੇ ਤਾਰੇ ਤਈ ਚੋਦਨ ਗਾਵੈ ਜੋ ਤੁਧ ਭਾਵ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਜਿਤਨ ਆਵਨ, ਨਾਨਕ ਕਿਆ ਵਿਚਾਰ।